ਸਭ ਤੋਂ ਪਹਿਲਾਂ ਜਨਤਾ ਦਲ ਯੂਨਾਈਟਿਡ ਪੰਜਾਬ ਯੂਨਿਟ ਵੱਲੋਂ ਸਾਰੇ ਸਮੂਹ ਮੀਡੀਆ ਕਰਮੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਅੱਜ ਦੇ ਇਸ ਸਮਾਗਮ ਨੂੰ ਕਵਰ ਕਰਨ ਲਈ ਸ਼ਿਰਕਤ ਕੀਤੀ ਆ। ਅੱਜ ਦਾ ਜਿਹੜਾ ਮਸਲਾ ਸਾਡਾ, ਉਹ ਹੈਗਾ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੀ ਢਿੱਲਮੱਠ ਔਰ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਉੱਠ ਰਹੇ ਸਵਾਲ ਨੂੰ ਲੈ ਕੇ ਹੈ। ਮੈਂ ਸਭ ਤੋਂ ਪਹਿਲਾਂ ਆਪਣੀ ਜਾਣ ਪਛਾਣ ਮੀਡੀਆ ਕਰਮੀਆਂ ਨੂੰ ਦੱਸਦਾ। ਮੇਰਾ ਨਾਮ ਸਤਨਾਮ ਸਿੰਘ ਗਿੱਲ ਹੈ। ਮੈਂ as a general secretary represent ਕਰਦਾ ਵਾਂ ਜਨਤਾ ਦਲ ਯੂਨਾਈਟਿਡ ਯੂਨਿਟ ਪੰਜਾਬ ਨੂੰ। ਮੇਰੇ ਨਾਲ ਨੇ ਅੰਮ੍ਰਿਤਪਾਲ ਸਿੰਘ ਜੀ ਕਲਿਆਣ ਔਰ ਮੇਰੇ ਪੀਏ ਗੁਰਪ੍ਰੀਤ ਸਿੰਘ ਖਾਲਸਾ। ਸੋ ਅੱਜ ਦਾ ਜਿਹੜਾ ਸਾਡਾ ਏਜੰਡਾ ਸੀ, ਅਸੀਂ ਉੱਤੇ ਗੱਲ ਕਰਨਾ ਚਾਹੁੰਦੇ ਹਾਂ। ਇਹ ਇੱਕ ਪੱਤਰ ਲਿਖਿਆ ਪੰਜਾਬ ਵਿਧਾਨ ਸਭਾ ਦੇ ਸਪੀਕ- ਸਪੀਕਰ ਸਾਹਿਬ ਨੂੰ ਰਾਹੀਂ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਨੇਤਾ ਵਿਰੋਧੀ ਧਿਰ, ਪੰਜਾਬ ਵਿਧਾਨ ਸਭਾ ਚੰਡੀਗੜ੍ਹ। ਅਸੀਂ ਇਸ ਲੈਟਰ ਦੇ ਹਵਾਲੇ ਦੇ ਨਾਲ ਤੁਹਾਨੂੰ ਐਡਰੈਸ ਕਰਨਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਅਕਸਰ ਇਹ ਵੇਖਿਆ ਜਾ ਰਿਹਾ ਵੀ ਨਸ਼ਾ ਬਹੁਤ ਹੈ, ਨਸ਼ਾ ਵਿਕ ਰਿਹਾ ਜੀ, ਨਸ਼ੇ ਖਾਣ ਵਾਲੇ ਦੀ ਤਾਦਾਦ ਵੱਧ ਰਹੀ ਆ ਔਰ ਜਿਹੜੇ ਡਰੱਗ ਸਮਗਲਰ ਨੇ ਉਹ ਬਹੁਤ ਵੱਡੀ ਪੱਧਰ ਤੇ ਐਕਟਿਵ ਹੋ ਚੁੱਕੇ ਆ। ਜਨਤਾ ਦਲ ਯੂਨਾਈਟਿਡ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਿਆ ਕਰਦਿਆਂ ਹੋਇਆ ਅੱਜ ਇੱਕ ਗੱਲ ਦਾਅਵੇ ਨਾਲ ਕਹਿ ਰਹੀ ਹੈ, ਨਸ਼ੇ ਦੀ ਵਿਕਰੀ, ਨਸ਼ੇ ਨੂੰ ਅਹ, ਸੇਵਨ ਕਰਨ ਵਾਲੇ ਦੀ ਤਾਦਾਦ ਵਧਣ ਦਾ ਇੱਕੋ ਹੀ ਕਾਰਨ ਹੈ, ਪ੍ਰਸ਼ਾਸਨਿਕ ਢਿੱਲ ਔਰ ਹਾਕਮ ਜਮਾਤ ਦੀ ਜਿਹੜੀ ਆ ਪਿੱਠ ਥਪਥਪਾਈ ਦਾ ਕਰਕੇ ਨਸ਼ਾ ਪੰਜਾਬ ਚੋਂ ਨਹੀਂ ਹਟ ਰਿਹਾ। ਇਸ ਛੇਵੇਂ ਦਰਿਆ ਨੂੰ ਪੰਜਾਬ ਤੋਂ ਬਚਾਉਣ ਦੇ ਲਈ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਜਨਤਾ ਦਲ ਯੂਨਾਈਟਿਡ ਨੇ ਜੋ ਨੁਕਤੇ ਪੰਜਾਬ ਵਿਧਾਨ ਸਭਾ ਵਿੱਚ ਉਠਾਉਣ ਲਈ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਸੌਂਪਣੇ ਹਨ, ਉਹਦੇ ਬਾਬਤ ਅਸੀਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ। ਜਨਤਾ ਦਲ ਯੂਨਾਈਟਿਡ ਨੇ ਇਹ ਮੰਗ ਕੀਤੀ ਹੈ ਮੁੱਖ ਮੰਤਰੀ ਪੰਜਾਬ, ਸ- ਅਹ ਦੂਸਰਾ ਜਿਹੜੀ ਕੰਪੀਟੈਂਟ ਅਥਾਰਟੀ ਨੇ ਗਵਰਨਰ ਪੰਜਾਬ, ਔਰ ਤੀਸਰਾ ਹੈਗਾ ਵਾ ਗ੍ਰਹਿ ਵਿਭਾਗ। ਅਸੀਂ ਇਹ ਮੰਗ ਕਰਦੇ ਹਾਂ, ਜੇਕਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਵਾ, ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤਾਂ ਜਿਸ ਹਲਕੇ ਦੇ, ਜਿਸ ਪੁਲਿਸ ਸਟੇਸ਼ਨ, ਜਿਸ ਸਬ ਡਿਵੀਜ਼ਨ ਦੇ ਵਿੱਚ ਇਹ ਨਸ਼ੇ ਦੀ ਕੋਈ ਤਸਕਰੀ ਦੀ ਕੋਈ ਰਿਪੋਰਟ ਸਾਹਮਣੇ ਆਉਂਦੀ ਹੈ ਜਾਂ ਪੁਲਿਸ ਰਿਪੋਰਟ ਸਾਹਮਣੇ ਆਉਂਦੀ ਆ, ਤਾਂ ਪੁਲਿਸ ਅਫਸਰ, ਚਾਹੇ ਉਹ ਡੀਐਸਪੀ ਰੈਂਕ ਦੇ ਨੇ, ਚਾਹੇ ਐਸਐਚਓ ਰੈਂਕ ਦੇ ਨੇ, ਉਹਨਾਂ ਦੀ ਇੰਕਰੀਮੈਂਟ ਰੋਕ ਦਿੱਤੀ ਜਾਵੇ, ਉਹਨਾਂ ਦੀ ਜਿਹੜੀ ਵਿਭਾਗੀ ਤਰੱਕੀ ਆ ਉਹਨੂੰ ਰੋਕਤਾ ਜਾਵੇ ਔਰ ਹਲਕੇ ਦੇ ਐਮਐਲਏ ਸਾਹਿਬਾਨ ਨੂੰ ਸਪੀਕਰ ਸਾਹਿਬ ਔਰ ਚੀਫ ਮਿਨਿਸਟਰ ਸਾਹਿਬ ਸੂ ਮੋਟੋ ਦੇ ਕੇ ਉੱਤੇ ਐਮਐਲਏ ਸਾਹਿਬ ਦੀ ਜਵਾਬ ਤਲਬੀ ਨੂੰ ਯਕੀਨੀ ਬਣਾਇਆ ਜਾਵੇ ਕਿ ਤੁਹਾਡੀ ਸਲਤਨਤ ਦੇ ਵਿੱਚ, ਤੁਹਾਡੀ ਵਜ਼ਾਰਤ ਦੇ ਵਿੱਚ, ਤੁਹਾਡੇ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਨਸ਼ਾ ਕਿੱਦਾਂ ਗਿਆ, ਉਹਦੇ ਲਈ ਐਮਐਲਏ ਸਾਹਿਬ ਹਾਊਸ ਨੂੰ ਆਪਣਾ ਜਵਾਬ ਦੇਣ। ਇਹੋ ਜਿਹੀ ਕੋਈ ਜਿਹੜੀ ਵਿਵਸਥਾ ਵਿਧਾਨ ਸਭਾ ਵਿੱਚ ਕਰਨ ਦੇ ਲਈ ਜਿਹੜਾ ਅਸੀਂ ਲੈਟਰ ਲਿਖਿਆ ਹੈ, ਜਿਹੜਾ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਲੈਟਰ ਉਸੇ ਨਾਲ ਸੰਬੰਧਿਤ ਹੈ। ਦੂਸਰੀ ਗੱਲ, ਗ੍ਰਾਮ ਪੰਚਾਇਤਾਂ ਮਤੇ ਪਾਉਣ ਵੀ ਨਸ਼ਾ ਕਰਨ ਵਾਲੇ, ਨਸ਼ਾ ਵੇਚਣ ਵਾਲੇ ਦਾ ਟੋਟਲ ਤੌਰ ਤੇ, ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ ਔਰ ਉਹਨਾਂ ਨਸ਼ੇੜੀਆਂ ਦੀਆਂ ਲਿਸਟਾਂ, ਪਿੰਡ ਦੀਆਂ ਸੂਚੀਆਂ ਜਨਤਕ ਕੀਤੀਆਂ ਜਾਣ ਪਿੰਡ ਦੇ ਬਾਹਰ, ਤਾਂ ਕਿ ਪਤਾ ਲੱਗੇ ਵੀ ਇਸ ਪਿੰਡ 'ਚ ਆਹ ਲੋਕ ਜਿਹੜੇ ਇਫੈਕਟਿਵ ਨੇ, ਡਿਫਾਲਟਰ ਨੇ ਤੇ ਗ੍ਰਾਮ ਪੰਚਾਇਤ ਨੇ ਉਹਨਾਂ ਨੂੰ ਡਿਸਪਲੇ ਕੀਤਾ ਗਿਆ। ਸੋ ਤੀਸਰਾ ਪੜਾਅ ਹੈ, ਸਾਰੀਆਂ ਹੀ ਰਾਜਨੀਤਿਕ ਧਿਰਾਂ ਇਕੱਠੀਆਂ ਹੋ ਕੇ, ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਤਾਂ ਇੱਕ ਜੁਆਇੰਟਲੀ ਐਕਸ਼ਨ ਪੰਜਾਬ ਦੇ ਵਿੱਚ ਉਲੀਕਣ, ਨਸ਼ੇ ਨੂੰ ਲੈ ਕੇ ਇੱਕ ਵੱਡਾ ਅਭਿਆਨ ਉਲੀਕਿਆ ਜਾਵੇ, ਘਰ ਘਰ ਜਾ ਕੇ ਪ੍ਰੇਰਿਤ ਕੀਤਾ ਜਾਵੇ, ਜਿਹੜੇ ਬੱਚੇ ਨਸ਼ੇ ਦੀ ਗ੍ਰਿਫਤ 'ਚ ਆ ਚੁੱਕੇ ਨੇ ਉਹਨਾਂ ਨੂੰ ਕਲਾਵੇ।